ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਮਾਲਕ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ ਹਨ ਤੇ ਆਪੇ ਦੀ ਵਿਚਾਰ ਕਰਨ ਦੇ ਲਈ ਇਕੱਤਰ ਹੋਏ ਹਾਂ। ਸੋ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਣਾ ਕਰਦੇ ਹਨ, ਕਹਿੰਦੇ ਹਨ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀ। ਕਹਿੰਦੇ ਇਹ ਧਾਰਮਿਕ ਗ੍ਰੰਥ ਪੁਕਾਰ ਪੁਕਾਰ ਕੇ ਸਮਝਾਉਣਾ ਚਾਹ ਰਹੇ ਨੇ ਵੀ ਜੇ ਨਾਮ ਤੋਂ ਬਿਨਾ ਤੁਸੀਂ ਕੋਈ ਗੱਲ ਗਿਆਨ ਧਿਆਨ ਦੀ ਕਰਦੇ ਹੋ, ਕੋਈ ਹੋਰ ਕੋਈ ਇਹਨੂੰ ਇਹ ਤੋਂ ਛੁੱਟ ਹੋਰ ਕੋਈ ਗੱਲ ਕਰਦੇ ਹੋ ਤਾਂ ਹੋਸ਼ੀਆਂ ਗੱਲਾਂ। ਤੇ ਜਿਹੜਾ ਜੀਵ ਸਿਆਣਾ ਹੁੰਦਾ, ਗਿਆਨੀ ਹੁੰਦਾ, ਗਿਆਨਵਾਨ ਹੁੰਦਾ, ਉਹ ਕਦੀ ਵੀ ਹੋਸ਼ੀ ਗੱਲ ਨਹੀਂ ਕਰਦਾ। ਤੇ ਮਹਾਰਾਜ ਵੇਖੋ, ਜਦੋਂ ਅਸੀਂ ਗੁਰੂ ਦੇ ਸਨਮੁਖ ਜਾਂਦੇ ਹਾਂ ਤੇ ਗੁਰੂ ਸਾਡੇ ਮਨਾਂ ਦੀ ਦਸ਼ਾ ਦੇਖਦਾ ਹੈ, ਗੁਰੂ ਸਾਡੇ ਮਨਾਂ ਦੀ ਦਸ਼ਾ ਦੇਖਦਾ ਸਿੱਖਾਂ ਦੀ, ਵੀ ਇਹਨਾਂ ਦੇ ਮਨਾਂ ਦੀ ਕੀ ਹਾਲਤ ਆ। ਤੇ ਜਦੋਂ ਉਹਨਾਂ ਹਾਲਤ ਦੇਖੀ ਤੇ ਮਹਾਰਾਜ ਕਹਿੰਦੇ, ਗਿਆਨ ਧਿਆਨ ਸਭ ਕੋਈ ਰਵੈ, ਬੰਧਨ ਬਾਂਧਿਆ ਸਭ ਜਗ ਭਵੈ। ਕਹਿੰਦੇ ਵੀ ਗਿਆਨ ਦੇ ਬੰਧਨਾਂ 'ਚ ਬੱਝੇ ਹੋਏ ਨੇ ਜੀਵ, ਇੱਧਰੋਂ ਉੱਧਰੋਂ ਇਕੱਠਾ ਕਰ ਲਿਆ ਗਿਆਨ, ਪਰ ਅਸਲੀ ਗਿਆਨ ਜਿਹੜਾ ਵਾ ਉਹ ਨਹੀਂ ਹੈਗਾ, ਜਿਹੜੀ ਅਸਲੀਅਤ ਆ ਉਹ ਨਹੀਂ ਹੈਗੀ। ਤੇ ਮਹਾਰਾਜ ਕਹਿੰਦੇ ਨਾਮ ਬਿਨਾ ਕਿਆ ਗਿਆਨ ਧਿਆਨ, ਕਹਿੰਦੇ ਨਾਮ ਤੋਂ ਬਗੈਰ ਕਿਹੜੇ ਗਿਆਨ ਧਿਆਨ ਦੀ ਗੱਲ ਕਰਦੇ ਹੋ। ਤੇ ਮਹਾਰਾਜ ਕਹਿੰਦੇ ਗਿਆਨ ਵੀ ਕਿਹੜਾ ਵਾ? ਕਹਿੰਦੇ ਜੱਗ ਕਊਆ ਮੁਖ ਚੁੰਚ ਗਿਆਨ, ਕਊਏ ਵਾਲਾ ਗਿਆਨ ਆ ਕਹਿੰਦੇ ਬਸ। ਤੇ ਇੱਥੇ ਮਹਾਰਾਜ ਨੂੰ ਜਦੋਂ ਪੁੱਛਿਆ ਵੀ ਮਹਾਰਾਜ ਕਿਰਪਾ ਕਰੋ ਵੀ ਸਾਨੂੰ ਕਿਤੇ ਭੁਲੇਖਾ ਨਾ ਲੱਗ ਜੇ, ਤੇ ਕਿਰਪਾ ਕਰਕੇ ਦੱਸਣਾ ਕਰੋ ਵੀ ਗਿਆਨੀ ਕਿੱਦਾਂ ਦਾ ਹੋਣਾ ਚਾਹੀਦਾ। ਤੇ ਮਹਾਰਾਜ ਸਮਝਾਉਣਾ ਕਰਦੇ, ਕਹਿੰਦੇ ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ। ਤੇ ਮਹਾਰਾਜ ਅੱਗੇ ਜਵਾਬ ਦਿੰਦੇ, ਕਹਿੰਦੇ ਆਪ ਪਛਾਣੇ ਬੂਝੈ ਹਰ ਸੋਏ। ਕਹਿੰਦੇ ਉਹ ਉਹਨੂੰ ਆਪੇ ਦੀ ਪਛਾਣ ਪਹਿਚਾਣ ਹੋਵੇ ਤੇ ਉਸ ਨੂੰ ਮਾਲਕ ਨੂੰ ਜਾਣਦਾ ਹੋਵੇ। ਆਪ ਪਛਾਣੇ ਬੂਝੈ ਸੋਏ। ਕਿਉਂ? ਕਿਉਂਕਿ ਵੇਖੋ ਗੁਰਮੁਖ ਪਿਆਰਿਓ, ਮਾਲਕ ਨੇ ਇੰਨੀ ਸੌਖੀ ਖੇਡ ਕਰ ਦਿੱਤੀ। ਮਹਾਰਾਜ ਕਹਿੰਦੇ ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਵਿਨਾਸੀ। ਕਹਿੰਦੇ ਤੂੰ ਆਪਣੇ ਆਪ ਦੀ ਪਹਿਚਾਣ ਕਰ ਲਾ, ਤੂੰ ਪ੍ਰਭੂ ਵਰਗਾ ਹੋ ਜਾਏਗਾ। ਤਾਂ ਹੀ ਮਹਾਰਾਜ ਗੁਰਬਾਣੀ 'ਚ ਕਹਿੰਦੇ ਨਾ, ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ। ਕਹਿੰਦੇ ਏਤੀ ਨਾ ਜਾਣੈ ਕੇਤੀ ਕ ਮੁੱਦਤ। ਕਹਿੰਦੇ ਏਤੀ ਨਾ ਜਾਣੈ ਕੇਤੀ ਕ ਮੁੱਦਤ, ਚਲਤੇ ਖਬਰ ਨਾ ਪਾਇਓ। ਕਹਿੰਦੇ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਤੂੰ ਕਿੱਥੋਂ ਆਉਣਾ ਵਾ ਤੇ ਕਿੱਥੇ ਚਲਾ ਜਾਂਦਾ ਵਾ। ਹੁਣ ਰੋਜ਼ ਅਸੀਂ ਸਵੇਰੇ ਆਉਂਦੇ ਹਾਂ, ਰਾਤ ਨੂੰ ਸਰੀਰ ਛੱਡ ਕੇ ਜਾਂਦੇ ਹਾਂ, ਤੇ ਇੱਕ ਦਿਨ ਸਦੀਵੀ ਛੱਡ ਕੇ ਜਾਣਾ। ਸਵਾਸ ਬਚੇ ਹੁੰਦੇ ਸਾਨੂੰ ਸਵੇਰ ਸਵੇਰੇ ਫਿਰ ਤਨ ਨਾਲ ਜੋੜ ਦਿੱਤਾ ਜਾਂਦਾ, ਪਰ ਇੱਕ ਦਿਨ ਸਦੀਵੀ ਛੱਡ ਕੇ ਜਾਣਾ। ਤੇ ਮਹਾਰਾਜ ਕਹਿੰਦੇ ਖੋਜ ਕਰੋ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਕਿੱਥੇ ਚਲਾ ਜਾਂਦਾ ਹੈ? ਮਹਾਰਾਜ ਕਹਿੰਦੇ ਖੋਜ ਕਰੋ।
ਤੇ ਹੁਣ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ, ਵੇਖੋ ਜਦੋਂ ਕੋਈ ਵੀ ਟੀਚਰ ਬੱਚੇ ਨੂੰ ਪੜ੍ਹਾਉਂਦਾ ਵਾ ਤੇ ਉਹ ਬੱਚੇ ਦਾ ਟੈਸਟ ਲੈਂਦਾ, ਉਹ ਚੈੱਕ ਕਰਦਾ ਵੀ ਜੋ ਮੈਂ ਗਿਆਨ ਦਿੱਤਾ ਕਿ ਇਹਨੂੰ ਗਿਆਨ ਹੋ ਗਿਆ। ਜਿਸ ਤਰ੍ਹਾਂ ਮਹਾਰਾਜ ਦੇਖੋ ਗਿਆਨੀਆਂ ਨੂੰ ਸਵਾਲ ਖੜਾ ਕਰਦੇ ਆ, ਕਹਿੰਦੇ ਤੂੰ ਆਪਣੇ ਆਪ ਨੂੰ ਗਿਆਨੀ ਕਹਾਉਣਾ, ਬਾਬਾ ਫੀਲਿੰਗ ਲੈਣਾ? ਕਹਿੰਦੇ ਚੱਲ ਦੱਸ ਫਿਰ। ਕਹਿੰਦੇ ਪੌਣੇ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜ਼ੇ ਦਸਵਾਂ ਦਵਾਰ, ਬੁੱਝ ਰੇ ਗਿਆਨੀ। ਇਹ ਵਿਚਾਰ ਬੁੱਝ, ਕਹਿੰਦੇ ਚੱਲ ਦੱਸ ਫਿਰ ਜੇ ਤੂੰ ਗਿਆਨੀ ਆ ਇਹ ਵਿਚਾਰ ਬੁੱਝ। ਇਹ ਮਹਾਰਾਜ ਨੇ ਸਵਾਲ ਪਾਇਆ। ਵੇਖੋ ਹਰ ਇੱਕ ਟੀਚਰ ਬੱਚੇ ਦਾ ਟੈਸਟ ਲੈਂਦਾ ਜੇ ਪੜ੍ਹਾਉਂਦਾ, ਤੇ ਇਦਾਂ ਹੀ ਇਹ ਸਾਡੇ ਟੈਸਟ ਦੇ ਤੌਰ ਤੇ ਪਾਇਆ ਵੀ ਜੇ ਤੁਸੀਂ ਗਿਆਨ ਕਰਦੇ ਹੋ ਤੇ ਤਾਂ ਤੁਸੀਂ ਦੱਸੋ ਫਿਰ ਇਹ ਜਿਹੜਾ ਵਾ ਕਿੱਦਾਂ ਇਹ ਜਿਹੜਾ ਦਸਵਾਂ ਜੋ ਖੇਲ ਉਹਨਾਂ ਦੱਸਿਆ ਵੀ ਕਿੱਦਾਂ ਇਹ ਦਸਵੇਂ ਦਵਾਰ ਦਾ ਖੇਲ ਚੱਲਦਾ, ਕਿੱਦਾਂ ਪੌਣ ਪਾਣੀ ਅਗਨੀ ਦਾ ਮੇਲ ਕਰਕੇ ਇਹ ਖੇਡ ਚੱਲਦੀ ਹੈ, ਖੇਡ ਚੱਲੀ ਹੈ ਸਾਰਾ। ਇਹ ਮਹਾਰਾਜ ਦੱਸਦੇ ਵੀ ਦੱਸੋ ਇਹ। ਫਿਰ ਫਿਰ ਅੱਗੇ ਆਪ ਹੀ ਜਵਾਬ ਦੇਣਾ ਕਰਦੇ ਆ। ਅਗਲੀ ਪੰਕਤੀ 'ਚ ਕਹਿੰਦੇ ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਏ। ਕਹਿੰਦੇ ਉਹ ਗਿਆਨੀ ਆ ਜਿਹਨੇ ਫਿਰ ਆਪੇ ਦੀ ਵਿਚਾਰ ਕਰ ਲਈ। ਤਾਂ ਹੀ ਵੇਖੋ ਅਸੀਂ ਸ਼ਬਦ ਪੜਿਆ ਸੀ, ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਵਿਨਾਸੀ। ਤਾਂ ਹੀ ਉਹਨਾਂ ਨੇ ਉੱਥੇ ਕਿਹਾ ਸੀ ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ, ਕਹਿੰਦੇ ਆਪ ਪਛਾਣੇ। ਉੱਥੇ ਵੀ ਆਪੇ ਦੀ ਗੱਲ ਆ ਗਈ, ਕਹਿੰਦੇ ਆਪ ਪਛਾਣੇ ਬੂਝੇ ਸੋਏ। ਤੇ ਵਿਚਾਰ ਉਹਨੇ ਕਿੱਦਾਂ ਕਰਨੀ ਆ? ਕਹਿੰਦੇ ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪ੍ਰਵਾਨ। ਕਹਿੰਦੇ ਉਹ ਗਿਆਨੀ ਜਿਹੜਾ ਵਾ ਫਿਰ ਉਹ ਪ੍ਰਵਾਨ ਆ। ਫਿਰ ਵੇਖੋ ਹੋਰ ਸਵਾਲ ਕਰਦੇ, ਕਹਿੰਦੇ ਦੇਹੀ ਮਾਟੀ ਬੋਲੇ ਪੌਣ, ਬੁੱਝ ਰੇ ਗਿਆਨੀ ਮੁਆ ਹੈ ਕੌਣ? ਇਹ ਬੁਝਾਰਤਾਂ ਪਾਈਆਂ ਗਿਆਨੀਆਂ ਨੂੰ, ਕਹਿੰਦੇ ਬੁੱਝ ਕੌਣ ਮਰਿਆ। ਫਿਰ ਮਹਾਰਾਜ ਕਹਿੰਦੇ ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕੌਣ ਟੇਕ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਾਂ ਚਲਤ ਪਿਆ। ਕਹਿੰਦੇ ਜਾਣ ਵਾਲਾ ਤਾਂ ਚਲਾ ਗਿਆ, ਤੁਸੀਂ ਮਿਲ ਕੇ ਵਿਚਾਰ ਕਰੋ, ਦੱਸੋ ਕਿੱਥੇ ਗਿਆ। ਕਹਿੰਦੇ ਰੋਣ ਵਾਲੇ ਦਾ ਸਹਾਰਾ ਬਣੋ। ਇਸ ਤਰੀਕੇ ਨਾਲ ਜਿਹੜਾ ਗੁਰਬਾਣੀ ਗੁਰੂ ਆ ਇੱਕ ਹੁਲਾਰਾ ਦਿੰਦੇ ਸਾਨੂੰ ਵੀ ਕਿਤੇ ਅਸੀਂ ਇਹ ਨਾ ਹੋਈਏ ਹੋਈਏ ਵੀ ਅਸੀਂ ਚੁੰਝ ਗਿਆਨ ਲੈ ਕੇ ਜਿਹੜਾ ਵਾ ਘੁੰਮ ਰਹੇ ਹੋਈਏ। ਵੀ ਇੱਕ ਸਾਨੂੰ ਗੁਰਬਾਣੀ ਗੁਰੂ ਹਲੂਣਾ ਦਿੰਦੇ ਸਾਡੇ ਮਨਾਂ ਨੂੰ ਵੀ ਅਸੀਂ ਕਿਤੇ ਭੁਲੇਖੇ 'ਚ ਨਾ ਹੋਈਏ। ਕਿਉਂਕਿ ਗੁਰਮੁਖ ਪਿਆਰਿਓ ਇੱਕ ਹੁੰਦਾ ਵਾ, ਜੇ ਸੰਸਾਰੀ ਉਦਾਹਰਨ ਇੱਥੇ ਲਈ ਜਾਵੇ, ਇੱਕ ਹੁੰਦਾ ਵਾ ਗੋਦ ਲਿਆ ਬੱਚਾ, ਇੱਕ ਹੁੰਦਾ ਖੁਦ ਦਾ ਪੈਦਾ ਕੀਤਾ ਹੋਇਆ ਬੱਚਾ। ਜੋ ਪ੍ਰੈਕਟੀਕਲ ਗਿਆਨ ਆ ਉਹ ਗੋਦ ਉਹ ਜਿਹੜਾ ਵਾ ਖੁਦ ਦਾ ਪੈਦਾ ਕੀਤਾ ਹੋਇਆ ਬੱਚੇ ਦੇ ਬਰਾਬਰ, ਤੇ ਜਿਹੜਾ ਇਧਰੋਂ ਉਧਰੋਂ ਕਿਤਾਬੀ ਗਿਆਨ ਆ ਉਹ ਗੋਦ ਲਿਆ ਬੱਚੇ ਦੇ ਬਰਾਬਰ।
ਤੇ ਇੱਕ ਗੁਰਮੁਖ ਜਿਹੜਾ ਉਹ ਪ੍ਰੈਕਟੀਕਲੀ ਗਿਆਨ ਕਰਦਾ। ਇੱਕ ਗੁਰਮੁਖ ਜਿਹੜਾ ਕੀ ਆ, ਉਹ ਪ੍ਰੈਕਟੀਕਲ ਗਿਆਨ ਕਰਦਾ ਵਾ, ਉਹ ਆਪ ਵੀ ਜਪਦਾ ਵਾ, ਆਪ ਜਪ ਕੇ। ਔਰ ਉਹ ਗਿਆਨ ਕਿੱਥੋਂ ਲੈਂਦਾ? ਜਿਹੜੇ ਜਿੰਨੇ ਵੀ ਗੁਰਮੁਖ ਆ ਇਹ ਗਿਆਨ ਜਿਹੜਾ ਵੀ ਕਰ ਰਹੇ ਨੇ, ਜਿਹੜੇ ਵੀ ਗੁਰਮੁਖ ਇਹ ਮਾਰਗ ਤੇ ਚੱਲਦੇ ਹੋਏ ਜਿਹੜਾ ਅੰਦਰ ਦਾ ਗਿਆਨ ਬਖਸ਼ਿਸ਼ ਕਰਦੇ ਨੇ, ਇਹਨਾਂ ਨੂੰ ਇਹ ਗਿਆਨ ਕਿੱਥੋਂ ਆ ਰਿਹਾ ਵਾ? ਇਹ ਅੰਦਰ ਉਹਨਾਂ ਦੇ ਗਿਆਨ ਦਾ ਪ੍ਰਵਾਹ ਇਹਨਾਂ ਕਿੱਥੋਂ ਚੱਲ ਰਿਹਾ ਵਾ? ਤੇ ਮਹਾਰਾਜ ਕਹਿੰਦੇ ਇਹ ਚੱਲਦਾ ਵਾ ਇੱਕ ਧੁਨ ਤੋਂ। ਇਹ ਕਿੱਥੋਂ ਚੱਲਦਾ ਕਹਿੰਦੇ? ਇਹ ਸਾਰਾ ਪ੍ਰਵਾਹ ਇੱਕ ਧੁਨ ਤੋਂ। ਕਹਿੰਦੇ ਜੇ ਤੁਸੀਂ ਵੀ ਇਹ ਗਿਆਨ ਤੇ ਧਿਆਨ ਨੂੰ ਜਾਣਨਾ ਵਾ, ਗਿਆਨ ਤੇ ਧਿਆਨ ਨੂੰ ਜਾਣਨਾ ਵਾ, ਤੁਸੀਂ ਉਹ ਧੁਨ ਦਾ ਭੇਤ ਲੈ ਲਓ ਤੇ ਤੁਸੀਂ ਵੀ ਗਿਆਨੀ ਹੋ ਜਾਓਗੇ, ਧਿਆਨੀ ਹੋ ਜਾਓਗੇ। ਤੇ ਮਹਾਰਾਜ ਸਮਝਾਉਣਾ ਕਰਦੇ ਫਿਰ ਕਹਿੰਦੇ ਗਿਆਨ ਧਿਆਨ ਧੁਨ ਜਾਣੀਏ ਅਕਥ ਕਹਾਵੈ ਸੋਏ। ਫਿਰ ਮਹਾਰਾਜ ਕਹਿੰਦੇ ਵੀ ਇਹ ਗਿਆਨ ਕਿੱਥੋਂ ਲੈਂਦੇ ਆ? ਹੁਣ ਇਹ ਜਿੱਥੇ ਧੁਨ ਚੱਲ ਰਹੀ ਹੈ ਦਸੋਂ ਦਵਾਰ ਦੇ ਵਿੱਚ, ਉਸ ਨੂੰ ਨਿਜਪਤ ਵੀ ਕਹਿ ਨਿਜਪਦ ਵੀ ਕਹਿ ਦਿੱਤਾ ਗੁਰਬਾਣੀ ਦੇ ਵਿੱਚ। ਤੇ ਮਹਾਰਾਜ ਕਹਿੰਦੇ ਜਦੋਂ ਸਾਡਾ ਨਿਜਪਦ ਤੇ ਧਿਆਨ ਲੱਗਦਾ, ਫਿਰ ਇਹ ਜਿਹੜਾ ਗਿਆਨ ਉਤਪੰਨ ਹੁੰਦਾ, ਫਿਰ ਉਹ ਅਸਲੀ ਗਿਆਨ। ਤੇ ਮਹਾਰਾਜ ਕੀ ਕਹਿੰਦੇ? ਕਹਿੰਦੇ ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਫਿਰ ਕਹਿੰਦੇ ਅਸੀਂ ਅਸਲੀ ਜਿਹੜਾ ਗਿਆਨ ਆ ਉਹ ਪ੍ਰਗਟ ਕਰ ਸਕਦੇ ਹਾਂ, ਉਹ ਗਿਆਨ ਜਿਹੜਾ ਵਾ ਸੰਗਤ 'ਚ ਵੰਡ ਸਕਦੇ ਹਾਂ। ਤੇ ਜੇ ਗੁਰਮੁਖ ਪਿਆਰਿਓ ਉੱਦਾਂ ਗਿਆਨ ਦੀ ਗੱਲ ਕਰੀਏ ਤੇ ਮਹਾਰਾਜ ਕਹਿੰਦੇ ਉੱਦਾਂ ਤਾਂ ਜੱਗ ਗਿਆਨੀ ਹੈ। ਮਹਾਰਾਜ ਕਹਿੰਦੇ ਜੱਗ ਗਿਆਨੀ ਵਿਰਲਾ ਆਚਾਰੀ, ਜੱਗ ਪੰਡਤ ਵਿਰਲਾ ਵਿਚਾਰੀ। ਪੰਡਤ ਕਹਿੰਦੇ ਵਿਦਵਾਨ ਨੂੰ। ਹੁਣ ਗੁਰਮੁਖ ਪਿਆਰਿਓ ਇੱਥੇ ਕਹਿੰਦੇ ਜੱਗ ਪੰਡਤ ਵਿਰਲਾ ਵਿਚਾਰੀ, ਪੰਡਤ ਕਹਿੰਦੇ ਵਿਦਵਾਨ ਨੂੰ। ਹੁਣ ਇੱਥੇ ਗਿਆਨ ਹੈ ਦੋ ਪ੍ਰਕਾਰ ਦਾ। ਗਿਆਨ ਜਿਹੜਾ ਵਾ ਕਿੰਨੇ ਪ੍ਰਕਾਰ ਦਾ ਹੈ? ਦੋ ਪ੍ਰਕਾਰ ਦਾ ਹੁੰਦਾ। ਇੱਕ ਗਿਆਨ ਹੁੰਦਾ ਜਿਹੜਾ ਵਿਦਵਤਾ ਪੈਦਾ ਕਰਦਾ। ਇੱਕ ਗਿਆਨ ਕਿਹੜਾ ਹੁੰਦਾ ਜੀ? ਜਿਹੜਾ ਵਿਦਵਤਾ ਪੈਦਾ ਕਰਦਾ। ਇੱਕ ਗਿਆਨ ਹੁੰਦਾ ਜਿਹੜਾ ਹੋਂਦ ਖਤਮ ਕਰਦਾ। ਤੇ ਅਸੀਂ ਕਿਹੜਾ ਗਿਆਨ ਲੈਣਾ? ਜਿਹੜਾ ਹੋਂਦ ਖਤਮ ਕਰੇ। ਗੁਰਮੁਖਾਂ ਨੇ ਕਿਹੜਾ ਗਿਆਨ ਲੈਣਾ ਹੁੰਦਾ ਜੀ? ਜਿਹੜਾ ਹੋਂਦ ਖਤਮ ਕਰਦੇ। ਤੇ ਮਹਾਰਾਜ ਕਹਿੰਦੇ ਜੇ ਤੁਸੀਂ ਗੱਲਾਂ ਦੀ ਗੱਲ ਕਰਦੇ ਹੋ ਤੇ ਗੱਲਾਂ ਦੀ ਤੇ ਜਿਹੜਾ ਨਿਗੁਰਾ ਬੰਦਾ ਉਹਨੂੰ ਬਹੁਤ ਆਉਂਦੀਆਂ, ਕਹਿੰਦੇ ਉਹਨਾਂ ਨੂੰ ਉਹਨੂੰ ਤਾਂ ਜ਼ਿਆਦਾ ਹੁੰਦੀਆਂ ਸਗੋਂ। ਕਹਿੰਦੇ ਜਿਉਂ ਨਿਗੁਰਾ ਬਹੁ ਬਾਤਾਂ ਜਾਣੇ, ਉਹ ਹਰ ਦਰਗਹਿ ਹੈ ਭ੍ਰਸ਼ਟੀ। ਕਹਿੰਦੇ ਉਹਨੂੰ ਬੜੀਆਂ ਹੁੰਦੀਆਂ। ਤੇ ਇਸੇ ਕਰਕੇ ਮਹਾਰਾਜ ਨੇ ਫਿਰ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋ ਕਸੁਦਾ ਕਾਲੀਆਂ, ਬਾਹਰ ਚਿੱਟਵੀਆਂ, ਰੀਸਾਂ ਕਰੇ ਤੇ ਨਾੜੀਆਂ, ਜੋ ਸੇਵ ਹੈ ਦਰ ਖੜੀਆਂ। ਕਹਿੰਦੇ ਉਹ ਰੀਸ ਕਰਦੇ ਆ, ਪਰ ਆਚਰਣ ਨਹੀਂ ਹੈਗਾ, ਪਰ ਆਚਰਣ ਨਹੀਂ ਹੈਗਾ। ਕਹਿੰਦੇ ਗਿਆਨੀ ਆ ਪਰ ਆਚਰਣ ਨਹੀਂ ਹੈਗਾ, ਜਗ ਗਿਆਨੀ ਵਿਰਲਾ ਆਚਾਰੀ। ਤੇ ਫਿਰ ਮਹਾਰਾਜ ਅੱਗੇ ਕਹਿੰਦੇ ਕਹਿੰਦੇ ਮਤ ਜਾਣ ਸਹਿ ਗੱਲੀਂ ਪਾਇਆ। ਕਹਿੰਦੇ ਵੀ ਇਹ ਨਾ ਸੋਚੀਂ ਵੀ ਕਿਤੇ ਗੱਲਾਂ ਦੇ ਨਾਲ ਰੱਬ ਨੂੰ ਪਾਇਆ। ਕਹਿੰਦੇ ਗੱਲਾਂ ਨਾਲ ਕਦੀ ਯੋਗ ਨਹੀਂ ਹੁੰਦਾ। ਕਹਿੰਦੇ ਗੱਲੀਂ ਯੋਗ ਨਾ ਹੋਏ, ਅੰਜਨ ਮਾਹੇ ਨਿਰੰਜਨ ਰਹੀਐ, ਯੋਗ ਜੁਗਤ ਇਹੋ ਪਾਈਐ। ਕਹਿੰਦੇ ਇਹ ਤਰੀਕਾ ਵਾ ਯੋਗ ਨੂੰ ਪਾਉਣ ਦਾ। ਤੇ ਮਹਾਰਾਜ ਕਹਿੰਦੇ ਯੋਗ ਕੀ ਆ? ਕਹਿੰਦੇ ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਏ। ਉਹ ਅਸਲੀ ਜੋਗੀ ਕਹਿੰਦੇ। ਇਸ ਕਰਕੇ ਗੁਰਮੁਖ ਪਿਆਰਿਓ, ਸਾਨੂੰ ਯੋਗ ਤੇ ਚੱਲਣ ਦੇ ਲਈ ਯੋਗ ਕਹਿੰਦੇ ਜੁੜਨ ਨੂੰ। ਯੋਗ ਕਿਹਨੂੰ ਕਹਿੰਦੇ ਆ ਜੀ? ਜੁੜਨਾ। ਤੇ ਅਸੀਂ ਸਾਨੂੰ ਜਿਹੜਾ ਯੋਗ ਦੱਸਿਆ ਗਿਆ ਗੁਰਬਾਣੀ ਗੁਰੂ ਨੂੰ ਪੁੱਛ ਕੇ, ਕਹਿੰਦੇ ਤੁਸੀਂ ਅੰਤਰਗਤ ਕਾਇਆਂ ਦੀ ਖੋਜ ਕਰਨੀ ਹੈ, ਇਹ ਵਾਲਾ ਯੋਗ ਕਮਾਉਣਾ। ਤੇ ਅੰਤਰਗਤ ਕਿਹਦੇ ਨਾਲ ਜੁੜਨਾ ਵਾ? ਨਾਮ ਨਾਲ। ਅੰਤਰਗਤ ਕਿਹਦੇ ਨਾਲ ਜੁੜਨਾ ਵਾ? ਸੱਚ ਨਾਲ, ਆਤਮਿਕ ਆਤਮਿਕ ਜੋਤ ਨਾਲ, ਜੋ ਆਤਮਿਕ ਰੂਪ ਦੇ ਵਿੱਚ ਤੌਰ ਤੇ ਮਾਲਕ ਜਿਹੜਾ ਵਾ ਸਾਡੇ ਅੰਦਰ ਜਿਹੜਾ ਮੌਜੂਦ ਆ ਦਸਵੇਂ ਦਵਾਰ ਦੇ ਵਿੱਚ, ਉਹਦੇ ਨਾਲ ਸੰਪਰਕ ਕਰਨਾ। ਤੇ ਉਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਜੁੜਨਾ ਪੈਣਾ ਵਾ ਗੁਰਮੰਤਰ ਦੇ ਨਾਲ। ਤੇ ਮਹਾਰਾਜ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਕਹਿੰਦੇ ਫਿਰ ਉਹ ਧਿਆਨ ਦੇ ਵਿੱਚ ਜਿਹੜਾ ਧੁਨ 'ਚ ਧਿਆਨ ਰੱਖ ਕੇ ਚੱਲੋਗੇ, ਫਿਰ ਇਹ ਜਿਹੜੀ ਅਕਥ ਦੀ ਕਹਾਣੀ ਆ, ਜਿਹੜਾ ਇਹ ਗਿਆਨ ਆ, ਜਿਹੜਾ ਮਿਲਾਪ ਦਾ ਰਸਤਾ ਵਾ, ਇਹ ਫਿਰ ਸਾਨੂੰ ਸਾਰਾ ਜਿਹੜਾ ਸਮਝ ਆ ਜਾਏਗਾ। ਸੋ ਗੁਰਮੁਖ ਪਿਆਰਿਓ, ਇਸ ਤਰੀਕੇ ਨਾਲ ਚੱਲਦੇ ਹੋਏ ਜਦੋਂ ਅਸੀਂ ਗੁਰੂ ਦੀ ਮੱਤ ਨੂੰ ਲੈ ਕੇ ਅੱਗੇ ਵਧਦੇ ਹਾਂ, ਮਹਾਰਾਜ ਕਹਿੰਦੇ ਆ ਗਿਆਨ ਕਮਾਈਐ ਪੂਛ ਜਨਾ। ਜਦੋਂ ਜਨਾਂ ਨੂੰ ਪੁੱਛ ਕੇ ਇਹ ਮਾਰਗ ਤੇ ਚੱਲਦੇ ਹੋਏ ਆਰੰਭਤਾ ਕਰਦੇ ਹਾਂ, ਤਾਂ ਉਹ ਸਾਡੀ ਆਰੰਭਤਾ ਕਿੱਥੋਂ ਕਰਾਉਂਦੇ ਨੇ? ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਹਨ ਉਦਮ ਕੀਆ ਕਰਾਇਆ, ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ, ਗੁਰਮੰਤਰ ਦ੍ਰਿੜਾਇਆ। ਜਦੋਂ ਅਸੀਂ ਗੁਰਮੰਤਰ ਦ੍ਰਿੜ ਕਰਦੇ ਹਾਂ ਤਾਂ ਸਾਡਾ ਮਨ ਸੁੰਨ 'ਚ ਜਾਂਦਾ। ਜਦੋਂ ਸਾਡਾ ਮਨ ਸੁੰਨ 'ਚ ਜਾਂਦਾ, ਉੱਥੇ ਫਿਰ ਮਹਾਰਾਜ ਕਿਰਪਾ ਕਰਦੇ ਆ। ਮਹਾਰਾਜ ਕਹਿੰਦੇ ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਮੈਂ ਗੁਰਮੁਖ ਪਾਏ। ਫਿਰ ਉੱਥੇ ਉਹ ਨਾਮ ਨੂੰ ਨਾਦ ਵੀ ਕਹਿ ਦਿੱਤਾ, ਉਹ ਸੁੰਨ ਦੇ ਵਿੱਚ ਚੱਲਦਾ। ਫਿਰ ਮਹਾਰਾਜ ਕਹਿੰਦੇ ਸੁੰਨ ਸਮਾਦ ਅਨਹਤ ਤਹਿ ਨਾਦ, ਕਹਿਣ ਨਾ ਜਾਈ ਅਚਰਜ ਬਿਸਮਾਦ। ਫਿਰ ਜਦੋਂ ਉਸ ਨਾਮ ਦੇ ਨਾਲ ਨਾਦ ਨਾਲ ਜੁੜਦਾ ਵਾ, ਫਿਰ ਗੁਰੂ ਸਾਹਿਬ ਹੁਕਮ ਕਰਦੇ ਆ ਵੀ ਹੁਣ ਇਹ ਤੁਸੀਂ ਜਿਹੜਾ ਇਹ ਗਿਆਨ ਵਾ, ਕਿੱਦਾਂ ਤੁਸੀਂ ਜੁੜੇ, ਕਿੱਦਾਂ ਉਹ ਮਾਲਕ ਦੇ ਨਾਲ ਜੁੜੇ, ਕਿੱਦਾਂ ਅੰਦਰੋਂ ਟੁੱਟੀ ਗੰਢੀ ਨਾਮ ਦੇ ਨਾਲ, ਨਾਦ ਦੇ ਨਾਲ, ਉਹ ਹੁਣ ਤੁਸੀਂ ਕਥਾ ਕਰੋ। ਤਾਂ ਮਹਾਰਾਜ ਕਹਿੰਦੇ ਹਰ ਕਥਾ ਸੁਣਾਓ ਮੇਰੇ ਗੁਰਸਿੱਖੋ, ਮੇਰੇ ਹਰ ਪ੍ਰਭ ਅਕਥ ਕਹਾਣੀ, ਕਿਉ ਪਾਈਐ ਕਿਉ ਦੇਖੀਐ, ਮੇਰਾ ਹਰ ਪ੍ਰਭ ਸੁਘੜ ਸਜਾਣੀ। ਹੁਣ ਸਾਨੂੰ ਇਹ ਜਿਹੜੇ ਅਸੀਂ ਵਿਚਾਰ ਕਰ ਰਹੇ ਸੀ ਗਿਆਨੀਆਂ ਤੇ, ਤੇ ਹੁਣ ਇਹ ਸਾਨੂੰ ਗਿਆਨੀਆਂ ਨੂੰ, ਕਥਾਵਾਚਕਾਂ ਨੂੰ, ਪ੍ਰਚਾਰਕਾਂ ਨੂੰ, ਜਿਸ ਤਰ੍ਹਾਂ ਅਸੀਂ ਬਾਬਾ ਜੀ ਵੀ ਕਹਿ ਦਿੰਦੇ ਆ, ਇਹਨਾਂ ਨੂੰ ਕਿਹੜੀ ਕਥਾ ਕਰਨ ਦਾ ਹੁਕਮ ਆ ਵੀ ਕਿੱਦਾਂ ਉਹ ਮਾਲਕ ਨੂੰ ਪਾਈਏ, ਕਿੱਦਾਂ ਉਹਨੂੰ ਦੇਖੀਏ। ਕਹਿੰਦੇ ਕਿਉਂ ਪਾਈਏ ਕਿਉਂ ਦੇਖੀਏ, ਮੇਰਾ ਹਰ ਪ੍ਰਭ ਸੁਘੜ ਸਜਾਣੀ। ਕਹਿੰਦੇ ਹੁਣ ਇਹ ਜਿਹੜੀ ਕਥਾ ਸੁਣਾਓ, ਇਹ ਕਥਾ ਜਿਹੜੀ ਹੈ ਸਾਨੂੰ ਹੁਣ ਦੱਸੋ। ਹੁਣ ਜਿੱਦਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜੋ ਸਾਨੂੰ ਇਤਿਹਾਸ ਦੇ ਵਿੱਚੋਂ ਤੱਥ ਮਿਲਦੇ ਨੇ ਵਿਦਵਾਨਾਂ ਦੁਆਰਾ, ਤੇ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੇ ਕੀ ਇੱਕ ਵੰਡ ਕੀਤੀ। ਜੋ ਕਵੀਸ਼ਰ ਨੇ ਢਾਡੀ ਢਾਡੀ ਵਾਰਾਂ ਗਾਉਂਦੇ ਨੇ ਜਿਹੜੇ ਗੁਰਮੁਖ, ਉਹਨਾਂ ਨੇ ਇਤਿਹਾਸ ਦੇ ਨਾਲ ਜੋੜਨਾ ਹੁੰਦਾ, ਤੇ ਜਿਹੜੇ ਗੁਰਮੁਖ ਬ੍ਰਹਮ ਦੀ ਵਿਚਾਰ ਕਰਦੇ ਆ ਉਹਨਾਂ ਨੂੰ ਗੁਰੂ ਸਾਹਿਬ ਨੇ ਦੱਸਤਾ ਵੀ ਉਹਨਾਂ ਕਿਹੜੀ ਕਥਾ ਕਰਨੀ। ਕਿਉਂਕਿ ਜਿਹੜੀ ਇਤਿਹਾਸ ਦੇ ਨਾਲ ਜੋੜਨਾ, ਜਿਹੜਾ ਸਾਨੂੰ ਇਤਿਹਾਸ ਸੁਣਾਉਣਾ, ਉਹ ਕਵੀਸ਼ਰ ਸਿੰਘ ਤੇ ਜਿਹੜੇ ਢਾਡੀ ਗੁਰਮੁਖ ਨੇ ਉਹਨਾਂ ਦੇ ਹਿੱਸੇ ਆ। ਤੇ ਜਿਹੜੀ ਇੱਕ ਗੁਰਮੁਖ ਨੇ ਕਥਾ ਕਰਨੀ ਆ, ਉਹ ਕਿਹੜੀ ਕਰਨੀ ਆ, ਉਹ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ, ਉਹ ਮਲਾਪ ਦਾ ਰਸਤਾ ਦੱਸਣਾ।